ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ, ਬੱਚਾ ਮਗਰ ਆ ਗਿਆ ਬੱਸੀ, ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ ਠਾਕ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ, ਤੇ ਉਹਦੇ ਕਿਵੇਂ ਰਿਹਾ ਫਿਰ ਰਿਸਪੌਂਸ?
ਉਹਦਾ ਜੀ ਅੱਧੇ ਘੰਟੇ ਹੀ ਸੇਲ ਹੋ ਗਈ ਸੀ ਗਾਂ ਜੀ।
ਠੀਕ ਆ, ਰੇਟ ਅੱਜ ਵੀ ਫਿਰ ਜਾਇਜ਼ ਹੀ ਹੋਣਗੇ?
ਹਾਂ, ਰੇਟ ਜਾਇਜ਼ ਹੋਣਗੇ।
ਠੀਕ ਆ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਹੈ ਜੀ, ਪਿੰਡ ਢਿੱਲਵਾਂ, ਤਹਿਸੀਲ ਤਪਾ ਜੀ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ 4 ਕਿਲੋਮੀਟਰ ਤੇ ਤਪਾ ਜੀ, 4 ਕਿਲੋਮੀਟਰ ਹੀ ਰਹਿ ਜਾਂਦੇ ਆਪਾਂ ਨੂੰ ਮੌੜ, 8 ਕਿਲੋਮੀਟਰ ਤੇ ਪੱਖੋ ਪੈਂਚ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
76964 ਜੀ, 22425।
ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਹ ਤੋਂ ਗੱਭਣ ਤੋਂ ਸਟਾਰਟ ਕਰ ਦਈਏ।
ਹਾਂਜੀ, ਗੱਭਣ ਆ ਜੀ।
ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਆ ਜੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਬਸ ਅੱਜ ਭਲਕੇ ਸੂ ਜੀ।
ਅੱਜ ਭਲਕਾ ਤਿਆਰੀ ਚ ਹੀ ਆ।
ਹਾਂਜੀ ਹਾਂ। ਹਾਂ, ਤਿਆਰੀ ਚ ਹੈ ਜੀ।
ਕਿੰਨਾ ਕੁ ਬਾਈ ਦੁੱਧ ਪਾਇਆ ਹੋਇਆ ਇਹਦਾ?
ਮਾਲਕਾਂ ਮੁਤਾਬਕ ਤਾਂ ਜੀ ਉਹ ਤਾਂ ਕਹਿੰਦੇ ਸੀ 20 ਕਿਲੋ ਕੱਢਿਆ ਦੁੱਧ ਜੀ ਇਹਦਾ, ਪਰ ਉਹ ਥੋੜੀ ਜਿਹੀ ਫਿੱਕੀ ਰਹਿ ਗਈ ਜੀ ਗਾਂ। ਗਾਂ ਚ ਬਰੀਕੀ ਬਹੁਤ ਆ ਜੀ, ਊਂ ਬਣਾਵਟ ਬਣੂਵਟ ਚੱਡੇ ਦੀ ਲਾ ਲਓ, ਬਰੀਕੀ ਬਹੁਤ ਆ ਗਾਂ।
ਸਹੀ ਗੱਲ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਫੇਰ ਵੀ?
ਦੁੱਧ ਦੀ 18 ਕਿਲੋ ਦੀ ਗਾਰੰਟੀ ਦੇ ਦਿਆਂਗੇ ਜੀ ਆਪਾਂ।
ਠੀਕ ਆ, ਤੇ ਜਿਹੜਾ ਲੇਵਾ ਲੱਗਿਆ ਯਾਰ, ਮੈਂ ਕਹਿਣਾ ਬੜਾ ਕਮਾਲ ਦਾ ਲੱਗਿਆ ਵਾ ਹਨਾ।
ਹਾਂਜੀ ਹਾਂ। ਹਾਂਜੀ, HF ਵਾਲਾ ਜੀ ਗਾਂ, ਜਰਸੀ ਕ੍ਰਾਸ ਆ ਜੀ ਇਹ।
ਜਰਸੀ ਕ੍ਰਾਸ ਆ ਗਈ ਬਾਈ।
ਹਾਂਜੀ ਹਾਂ।
ਨਾੜਾ ਨੂੜਾ ਲੇਵੇ ਤੇ ਚੈੱਕ ਕਰੋ, ਬੜੀਆਂ ਚੰਗੀਆਂ ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ। ਬਾਕੀ ਲੇਵਾ ਮਗਰੋਂ ਵੀ ਆਪਾਂ ਚੈੱਕ ਕਰਾਉਣਾ, ਫੀਡਿੰਗ ਬੜੀ ਕਮਾਲ ਆ ਗਈ ਬਾਈ ਹਨਾ।
ਹਾਂਜੀ ਹਾਂ, ਹਜੇ ਤਾਂ ਜੀ ਹੋਰ ਬਣੂਗੀ ਇਹ।
ਸਹੀ ਗੱਲ ਆ ਬਾਈ, ਹਜੇ ਤਾਂ ਹੋਰ ਬਣੂਗੀ, ਪਰ ਐ ਮੰਨ ਕੇ ਚੱਲੋ ਵੀ ਰਾਤ ਨੂੰ ਵੀ ਸੂ ਸਕਦੀ ਆ, ਇੱਕ ਦਿਨ ਲੈ ਵੀ ਸਕਦੀ ਆ ਹਨਾ।
ਹਾਂਜੀ ਹਾਂਜੀ ਹਾਂ, ਉਹ ਡੇਟ ਮੁਤਾਬਕ ਦਿਨ ਪੂਰੇ ਆ ਜੀ ਇਹਦੇ।
ਦਿਨ ਪੂਰੇ ਆ ਬਾਈ ਕਹਿੰਦਾ ਬਾਈ। ਤੇ ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਬਹੁਤ ਚੰਗਾ ਆ ਗਿਆ।
ਹਾਂ,
ਇੱਧਰ ਨੂੰ ਕਰੀ ਬਾਈ, ਮਾੜਾ ਦਿਖਾਈਏ ਆਪਾਂ। ਬਾਕੀ ਜਿਹੜਾ
ਇਹ ਫਿੱਕੀ ਫਿੱਕੀ ਹੈ ਜੀ ਬੈੜ ਕੱਲੀ ਇੱਕ, ਜੇ ਕਿਸੇ ਨੇ ਸਾਂਭੀ ਹੁੰਦੀ ਬੈੜ ਇਹ 75-80 ਹਜ਼ਾਰ ਦੀ ਸੀਗੀ।
ਸਹੀ ਗੱਲ ਆ ਬਾਈ। ਤੇ ਫਿਰ ਅੱਜ ਮੁੱਲ ਉਹ ਹੈ ਜੀ ਰਹੂ।
ਹਾਂਜੀ ਹਾਂ। ਹਾਂਜੀ, ਮੁੱਲ ਤੋਕੜਾਂ ਵਾਲਾ ਹੀ ਅੱਜ ਦਾ।
ਠੀਕ ਆ, ਇਧਰੋਂ ਬਾਈ ਚੈੱਕ ਕਰਾਉਣਾ। ਬਾਕੀ ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ ਬਾਈ ਹਨਾ, ਇੱਕੋ ਜਿਹਾ ਥਣ ਆ ਗਿਆ ਬਾਈ।
ਹਾਂਜੀ ਹਾਂ।
ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਆ। ਤੇ ਜਿੰਨਾ ਬਾਈ ਦੁੱਧ ਪਾਊਗੀ ਸਾਰਾ ਫੈਟ ਵਾਲਾ ਪਾਊਗੀ, ਇਹ ਨਹੀਂ ਹੋਊਗਾ ਪਤਲਾ ਦੁੱਧ ਹੋਊਗਾ। ਨਹੀਂ ਬਾਈ, ਖੋਲੀ ਬਾਈ ਤੋਰੀ।
ਹਾਂਜੀ ਹਾਂ। ਖੋਲ ਦਿੰਦੇ।
ਬਾਕੀ ਕੱਦ ਬਾਈ ਬਹੁਤ ਆ ਗਿਆ, ਜਿਵੇਂ ਬਾਈ ਨੇ ਦੱਸਿਆ ਕਿ ਨਾ ਥੋੜੀ ਜਿਹੀ ਕਿਸੇ ਨੇ ਸਾਂਭੀ ਘੱਟ ਆ ਗਈ, ਜੇ ਚੰਗੀ ਸਮਾਈ ਹੋ ਗਈ ਮੂਹਰੇ ਬਹੁਤ ਸੋਹਣੀ ਤਿਆਰ ਹੋਊਗੀ। ਨਹੀਂ ਬਾਈ,
ਹਾਂਜੀ ਹਾਂ।
ਖੋਲ ਦੇ ਮਾੜੀ ਜਿਹੀ ਬਾਈ, ਤੋਰ ਦੇ। ਬਾਕੀ ਜਿਹੜਾ ਲੇਵਾ ਲੱਗਿਆ ਵਾ ਕਰਮਾਂ ਨੂੰ ਪੰਡਾ ਬੰਨੀ ਫਿਰਦੀ ਆ, ਭਾਵੇਂ ਬਾਈ ਹੁਣ ਸੂਪੇ ਕੋਈ ਚੱਕਰ ਹੀ ਨਹੀਂ, ਕਿਉਂਕਿ ਇੰਨਾ ਸੋਹਣਾ ਹਵਾਨਾ ਇਹਨੇ ਤਿਆਰ ਕੀਤਾ ਹੈਗਾ। ਤੇ ਬਾਈ ਜਿਹੜਾ ਇਹਦਾ ਮੁੱਲ ਆ ਫਿਰ ਕੀ ਰਹੂਗਾ?
ਨਾਲ ਮੁੱਲ ਜੀ ਲੈਣ ਦੇਣ ਵਾਲਾ ਦਾ 52,000 ਰੁਪਈਆ ਜੀ।
52,000।
ਹਾਂਜੀ ਹਾਂ।
ਠੀਕ ਆ, ਹੋ ਜੂ ਆਏਗਾ ਇਹਦਾ ਥੋੜਾ ਘਣਾ ਮਾਣ ਤਾਂ।
ਮਾੜਾ ਮੋਟਾ ਹੀ ਹੋਊ ਜੀ।
ਠੀਕ ਹੈ ਬਾਈ।
ਤੋਰਾ ਤਾਰਾ ਬਾਈ ਚੈੱਕ ਕਰ ਲਓ, ਤੋਰਾ ਆ ਗਿਆ ਇੱਕ ਨੰਬਰ ਬਾਈ। ਤੋਰੇ ਤਾਰੇ ਦੀ ਬਿਲਕੁਲ ਸਾਫ ਆ ਨਾ?
ਹਾਂਜੀ ਹਾਂ।
ਬਾਕੀ ਬਾਈ ਉਹ ਆਏ ਆ ਵੀ ਰੰਗ ਰੂਪ ਬਹੁਤ ਚੰਗਾ ਆ ਗਿਆ ਕਰਮ ਵਾਲੀ ਤੇ। ਜੇ ਗੱਲ ਕਰੀਏ ਫੈਟ ਚੰਗੀ ਹੋਊ, ਦੁੱਧ ਗਾੜਾ ਹੋਊ ਬਾਈ। ਇਹ ਨਹੀਂ ਹੈਗਾ ਗਾ ਵੀ ਦੁੱਧ ਪਤਲਾ ਹੋਊਗਾ, ਪੀਣ ਚ ਵੀ ਸਵਾਦ ਹੋਊਗਾ। ਤੇ ਜਿਹੜਾ ਜਿਹਦਾ ਬਾਈ ਨੇ ਮੁੱਲ ਕੀਤਾ ਜਮਾਂ ਜਾਇਜ਼ ਹੀ ਕੀਤਾ, ਲੈਣ ਦੇਣ 55 ਹੀ ਆ ਨਾ ਬਾਈ?
52,000।
52,000 ਲੈਣ ਦੇਣ ਮੁੱਲ ਬਾਈ ਕਹਿੰਦਾ 55,000 ਕਰਾਉਣ 60 ਕਰਾ ਲਓ, 65 ਕਰਾ ਲਓ।
ਬਸ ਜੀ, ਕੋਈ ਕਸਾਈਆਂ ਚ ਨਾ ਫਸੇ ਵੀ 40 ਲੈ ਲਾ, 42 ਲੈ ਲਾ, ਉਹ ਕੰਮ ਨਹੀਂ ਆਪਣਾ ਜੀ।
ਠੀਕ ਹੈ ਬਾਈ।
ਬਸ ਇਹ ਚੋਂ ਮਾਣ ਤਾਣ ਹੀ ਹੋਊਗਾ ਜੀ, ਛੋੜ ਸੱਪਾ।
ਠੀਕ ਆ।
ਹਾਂਜੀ ਹਾਂ।
ਬਾਈ ਕਹਿੰਦਾ ਬਾਈ ਛੋੜ ਛੱਪਾ ਹੀ ਹੋਊ, ਕੋਈ ਇਹ ਨਹੀਂ ਹੋਊਗਾ ਵੱਧ ਘਾਟ ਹੋ ਜੂ, ਕੋਈ 42 ਕਹੇ, ਕੋਈ 45 ਕਹੇ, ਬਸ ਫਿਕਸ ਜਿਹਾ ਮੁੱਲ ਹੀ ਕਰਤਾ।
ਬਾਕੀ ਤੁਸੀਂ ਐਂ ਦੇਖ ਲਓ ਵੀ ਤੋਕੜਾਂ ਬੈੜਾਂ ਵਿਕੀ ਜਾਂਦੀਆਂ 50-50 ਹਜ਼ਾਰ ਦੀਆਂ ਤਾਂ ਜੀ। ਜੇ ਹੁਣ 4 ਮਹੀਨੇ ਸਾਂਭ ਕੇ ਕੋਈ ਸਾਂਭ ਲਏ ਵਧੀਆ, ਇੰਨੇ ਹੀ ਤਾਂ ਤੋਕੜ ਵਿਕ ਜਾਣਾ ਜੀ ਇਹਨੇ, ਨਾ ਦੁੱਧ ਪੀ ਲੂ ਅਗਲਾ 6 ਮਹੀਨੇ।
ਸਹੀ ਗੱਲ ਆ ਬਾਈ। ਨਾੜਾਂ ਨੂੜਾਂ ਦੇਖੋ ਯਾਰ, ਬਾਹਲੀਆਂ ਚੰਗੀਆਂ ਆ ਗਈਆਂ। ਤੇ ਮੁੱਲ ਵੀ ਬਾਈ ਨੇ ਬਸ ਫਿਕਸ ਜੀ ਕੀਤਾ ਬਾਈ। ਮੁੱਲ ਬਾਈ ਦੇ ਅੱਗੇ ਵੀ ਜਮਾਂ ਦੇਣ ਲੈਣ ਵਾਲੀ ਹੁੰਦਾ ਕਿ ਨਹੀਂ ਬਾਈ?
ਹਾਂਜੀ ਹਾਂ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਹਾਂਜੀ, ਇਹ ਕ੍ਰਾਸ ਬੈੜ ਆ ਜੀ।
ਕਿਹੜਾ ਸੂਆ ਸੂਈ ਆ?
ਇਹ ਜੀ ਉਹਨਾਂ ਨੇ ਤਾਂ ਦੂਜਾ ਸੂਆ ਕਿਹਾ ਸੀ ਆਪਾਂ ਨੂੰ, ਆਪਾਂ ਤੀਜਾ ਸੂਆ ਮੰਨ ਕੇ ਲਈਏ ਜੀ।
ਠੀਕ ਆ ਬਾਈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਜੀ 10-12 ਦਿਨ ਸੂਈ ਨੂੰ।
ਕਿੰਨਾ ਦੁੱਧ ਆ?
ਦੁੱਧ 16 ਕਿਲੋ ਹੈ ਜੀ ਥੱਲੇ।
ਠੀਕ ਆ, ਭਾਵੇਂ ਬਾਕੀ ਲਾਈਵ ਚਵਾਈ ਵੀ ਕਰਾਂਗੇ ਹਨਾ?
15 ਕਿਲੋ ਦੀ ਆਪਾਂ ਗਾਰੰਟੀ ਦੇ ਦਿਆਂਗੇ ਜੀ। ਹਾਂਜੀ ਹਾਂਜੀ, ਕਰਾਵਾਂਗੇ।
ਠੀਕ ਆ ਬਾਈ। ਤੇ ਬੱਚਾ ਇਹਦੇ ਮਗਰ ਬਾਈ ਕੀ ਆ ਗਿਆ?
ਬੱਸੀ ਹੈ ਜੀ, ਜਰਸੀ।
ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸੀ। ਬੱਸੀ ਦੀ ਕੁਆਲਿਟੀ ਤੁਹਾਨੂੰ ਆਪਾਂ ਚੈੱਕ ਕਰਾਣੇ, ਬਹੁਤ ਚੰਗੀ ਆ ਗਈ। ਬਾਕੀ ਬਾਈ ਕਹਿੰਦੇ ਆਪਾਂ ਅੱਜ ਲਾਈਵ ਚਵਾਈ ਕਰਾ ਦਿਆਂਗੇ, ਤੇ ਭਾਵੇਂ ਅਗਲਾ ਦੋ ਡੰਗ ਚੋ ਵੀ ਲਵੇ, ਕੋਈ ਚੱਕਰ।
ਹਾਂਜੀ ਹਾਂ, ਭਾਵੇਂ ਚਾਰ ਡੰਗ ਚੋਲੇ ਜੀ, ਕੋਈ ਤਸੱਲੀ ਆਪਣੀ ਪੂਰੀ।
ਠੀਕ ਆ ਬਾਈ। ਠੰਡੀ ਸੀਲ ਬਹੁਤ ਆ ਬਾਈ ਹਨਾ?
ਹਾਂ ਜੀ, ਪੂਰੀ ਪੂਰੀ, ਨਿਆਣਾ ਪਾਓ ਨਾ ਪਾਓ ਕੋਈ ਫਰਕ ਹੀ ਨਹੀਂ ਪੈਂਦਾ ਜੀ।
ਨਿਆਣਾ ਲਾਓ ਨਾ ਲਾਓ ਕੋਈ ਚੱਕਰ ਹੀ ਨਹੀਂ ਕਰਮਾਂ ਨੂੰ। ਥਣਾਂ ਦਾ ਸਾਈਜ਼ ਚੈੱਕ ਕਰੋ, ਬੜਾ ਚੰਗਾ ਆ ਗਿਆ।
ਬੱਚਾ ਛੱਡੋ ਨਾ ਛੱਡੋ ਜੀ।
ਬੱਚਾ ਬਾਈ ਕਹਿੰਦਾ ਛੱਡੋ ਭਾਵੇਂ ਨਾ ਛੱਡੋ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ। ਇਧਰੋਂ ਵੀ ਆਪਾਂ ਥਣਾਂ ਦਾ ਸਾਈਜ਼ ਬਾਈ ਚੈੱਕ ਕਰਵਾਉਣੇ, ਇੱਕੋ ਜਿਹਾ ਥਣ ਲੱਗਾ ਵਾ, ਬਹੁਤ ਚੰਗਾ ਥਣ ਆ। ਤੇ ਚਵਾਈ ਆਪਣੇ ਮੂਹਰੇ ਆਏ ਨੇ ਕਿ ਨਹੀਂ ਬਾਈ? ਕਿਉਂਕਿ ਹੁਣ ਲਾਈਵ ਚਵਾਈ ਹੋਊਗੀ।
ਹਾਂਜੀ ਹਾਂ।
ਖੋਲਿਓ ਬਾਈ, ਤੋਰਿਓ ਉਹਨੂੰ ਵੀ। ਇਹ ਵੀ ਗਰਮੀਆਂ ਦਾ ਤੋਹਫਾ ਹੀ ਆ ਗਿਆ ਹਨਾ?
ਹਾਂਜੀ ਹਾਂ, ਮੱਝ ਹੀ ਹੈ ਜੀ ਇਹ ਤਾਂ ਇੱਕ ਟਾਈਪ ਦੀ।
ਸਹੀ ਗੱਲ ਹੈ, ਇੱਕ ਤਰ੍ਹਾਂ ਦੀ ਬਾਈ ਮੱਝ ਹੀ ਆ ਗਈ। ਚਮਕ ਚਮਕ ਦੇਖੋ ਬਾਈ, ਇੱਧਰ ਨੂੰ ਤੋਰ ਲੈ ਲੰਮੀ,
ਹਾਂਜੀ ਹਾਂ, ਲੰਮੀ।
ਤਾਂ ਹੀ ਤੋਰ ਲਓ ਇੱਧਰ ਨੂੰ। ਬਾਕੀ ਬਾਈ ਤੋਰਾ ਤਾਰਾ ਇਹਦਾ ਵੀ ਇੱਕ ਨੰਬਰ, ਹਵਾਨਾ ਬਹੁਤ ਸੋਹਣਾ ਗਾ। ਲੇਵੇ ਦੀ ਜਿਹੜੀ ਫੀਡਿੰਗ ਨਾ ਬਾਈ ਬਹੁਤ ਕਮਾਲ ਦੀ ਆ ਗਈ, ਇਹ ਨਹੀਂ ਹੈਗਾ ਵੀ ਟੁੱਟ ਮਾਇਆ ਲੇਵਾ। ਬਾਕੀ ਫੈਟ ਵਾਲਾ ਦੁੱਧ ਹੋਊ ਬਾਈ। ਫੈਟ ਫੂਟ ਕਿਵੇਂ ਆਉਂਦੀ ਹੈ?
ਹਾਂਜੀ, ਚਿੱਟਾ ਦੁੱਧ ਆ ਜੀ, ਬਰਫ ਵਰਗਾ ਜਮਾ, ਐ ਨਹੀਂ ਵੀ ਪੀਲਕ ਜੀ ਹੋਊਗੀ ਦੁੱਧ ਚ।
ਠੀਕ ਆ, ਠੀਕ ਆ ਬਾਈ। ਚਿੱਟਾ ਬਾਈ ਕਹਿੰਦਾ ਦੁੱਧ ਆ, ਇਹ ਨਹੀਂ ਹੈਗਾ ਵੀ ਪੀਲਕ ਜੀ ਆ ਬਾਈ ਦੁੱਧ ਚ।
ਹਾਂਜੀ ਹਾਂ।
ਤੇ ਬਾਈ ਇਹਦਾ ਮੁੱਲ ਅੱਜ ਕੀ ਰਹੂ ਦੇਣ ਦੇਣ?
ਇਹਦਾ ਮੁੱਲ ਵੀ 52,000 ਹੀ ਹੈ ਜੀ।
52,000 ਹੀ।
ਹਾਂਜੀ ਹਾਂ।
ਠੀਕ ਆ, ਦੋ।
ਜੇ ਕੋਈ ਇਕੱਠੀਆਂ ਲਊਗਾ ਜੀ, ਉਹ ਜਿਹਾ ਮਾਣ ਤਾਨ ਕਰ ਦਿਆਂਗੇ।
ਠੀਕ ਆ ਬਾਈ, ਇਹਦਾ ਵੀ ਬਾਈ 52,000 ਹੀ ਆ। ਬਾਈ ਕਹਿੰਦਾ ਜੇ ਕੋਈ ਇਕੱਠੀਆਂ ਲਊ ਤਾਂ ਵਧੀਆ ਮਾਣ ਤਾਣ ਕਰ ਦਿਆਂਗੇ। ਤੇ ਚਵਾਈ ਕਰੋਗੇ ਬਾਈ?
ਹਾਂਜੀ ਹਾਂਜੀ, ਕਰਾਂਗੇ ਜੀ।
ਕਰ ਦੋ ਬਾਈ। ਲੈ ਬਾਈ ਠੰਡੀ ਸੀਲ ਦੇਖੋ ਯਾਰ ਹਨਾ, ਨਿਆਣਾ ਪਾਓ ਨਾ ਪਾਓ, ਬੱਚਾ ਲਾਓ ਨਾ ਲਾਓ, ਫਿਰ ਵੀ ਬਾਈ ਨੇ ਦਿਖਾਤਾ ਬੱਚਾ ਲਾ ਕੇ ਵੀ ਠੰਡੀ ਸੀਲ ਦੇਖੋ, ਮੌਜ ਨਾਲ ਖੜੀ ਆ ਕਰਮ ਵਾਲੀ।
ਹਾਂਜੀ ਹਾਂ।
ਬਾਕੀ ਥਣਾਂ ਦਾ ਆਪਾਂ ਪਸਮਾਹ ਨੂੰ ਚੈੱਕ ਕਰਵਾਉਣਾ, ਥਣ ਬਹੁਤ ਚੰਗਾ ਕੱਢਦੀ ਆ ਬਾਈ ਹਨਾ ਪਸਮਾ ਕਰਕੇ।
ਹਾਂਜੀ ਹਾਂ।
ਬਾਕੀ ਧਾਰਾਂ ਬਾਈ ਸਾਹਮਣੇ ਹੀ ਆ ਜਾਣੀਆਂ। ਨਾੜਾਂ ਨੂੜਾਂ ਦੇਖੋ ਬਾਈ ਕਿੰਨੀਆਂ ਚੰਗੀਆਂ ਠਾਉਂਦੀ ਆ। ਬੱਚਾ ਵੀ ਕਰਮ ਵਾਲੀ ਦੇ ਮਗਰ ਬਾਈ ਬੱਸੀ ਆ ਗਈ, ਬੱਸੀ ਵੀ ਐ ਮੰਨ ਲਓ ਬਹੁਤ ਚੰਗੀ ਆ, ਸਾਂਭਣ ਵਾਲੀ ਚੀਜ਼ ਆ ਕਿ ਨਹੀਂ ਬਾਈ?
ਹਾਂਜੀ ਹਾਂ।
ਲੈ ਬਾਈ, ਬਾਲਟੀ ਆਪਾਂ ਕਰਾ ਦਿੰਦੇ ਤੁਹਾਨੂੰ ਚੈੱਕ, ਜਮਾ ਖਾਲੀ ਆ। ਤੇ ਬਾਈ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਓ ਭਾਵੇਂ।
ਹਾਂ ਜੀ, ਭਾਵੇਂ ਇੱਕ ਪਾਸੇ ਬਹਿ ਜਾਓ, ਭਾਵੇਂ ਦੋਨੇ ਪਾਸੇ ਬਹਿ ਜਾਓ।
ਠੰਡੀ ਸੀਲ ਦੇਖੋ ਬਾਈ, ਲੈ ਦੋਵਾਂ ਪਾਸੇ ਬਾਈ ਬਹਿ ਕੇ ਤੇ ਚੋਣ ਚਵਾ ਦੇਖੋ ਯਾਰ ਬਾਈ, ਖੜਕਾ ਕਰਦੀ ਆ ਹਨਾ।
ਹਾਂ ਜੀ ਹਾਂ।
ਚਵਾਈ ਦਾ ਪਤਾ ਲੱਗਦਾ ਹੈਗੀ ਆ ਮੋਟੀ ਮੋਟੀ ਚਵਾਈ, ਲੈ ਗੰਨੇ ਵਾਂਗੂ ਵਰਦੀ ਆ ਬਾਈ, ਧਾਰਾਂ ਹੀ ਮਾਰੀਆਂ ਦੁੱਧ ਦੇਖੋ ਤੁਰ ਵੀ ਪਿਆ ਹਾਂ ਨੂੰ। ਬਾਕੀ ਮੌਜ ਨਾਲ ਖੜੀ ਆ, ਕੋਈ ਚੱਕਰ ਨਹੀਂ, ਇੱਧਰ ਨਹੀਂ ਉੱਧਰ ਨਹੀਂ, ਕੋਈ ਬਾਈਆਂ ਨੇ।
ਨਾ ਨਾ ਜੀ, ਕੋਈ ਚੱਕਰ ਨਹੀਂ, ਇਹ ਤਾਂ ਮੱਝ ਹੀ ਹੈ ਜੀ।
ਲੈ ਕੋਈ ਬਾਈਆਂ ਨੇ ਬਾਈ ਇਹ ਨਹੀਂ ਹੈਗਾ ਵੀ ਨਿਆਣਾ ਪਾਉਣਾ ਪਊ ਕਿ ਨਹੀਂ ਬਾਈ।
ਨਾ ਨਾ ਜੀ।
ਲੈ ਦੋਵੇਂ ਪਾਸੇ ਆਰਾਮਦਾਰੀ ਨਾਲ ਬੈਠੇ ਆ ਬਾਈ, ਇੱਕ ਪਾਸੇ ਤਾਂ ਬਾਈ ਜਿਵੇਂ ਆਹ ਡਾਈ ਫੱਟੀ ਜਿਹੀ ਡਾਈ ਬੈਠਾ ਹੈਗਾ, ਦੂਜੇ ਪਾਸੇ ਐਂ ਬੈਠਾ, ਕੋਈ ਚੱਕਰ ਹੀ ਨਹੀਂ ਬਾਈ, ਜਿਵੇਂ ਮਰਜ਼ੀ ਕੋਈ ਚਲੋ। ਮੈਂ ਕਹਿੰਦਾ ਨਿਬੜਨ ਵਾਲੀ ਚਵਾਈ ਆ ਗਈ ਬਾਈ ਹਨਾ।
ਹਾਂ ਜੀ ਹਾਂ, ਇੱਕ ਨੰਬਰ ਮੋਟੀ ਚਵਾਈ ਹੈ ਜੀ।
ਮੋਟੀ ਮੋਟੀ ਚਵਾਈ ਆ, ਨਿਬੜਨ ਵਾਲੀ ਆ ਲੈ।
ਹਾਂ, ਐ ਨਹੀਂ ਵੀ ਉਹ ਲੌਂਕੀ ਜੇ ਜਾਵਾਂਗੇ ਧਾਰ ਵੱਜੂ ਨਹੀਂ।
ਸਹੀ ਗੱਲ ਆ। ਲੈ ਧਾਰ ਵੀ ਜਮਾ ਇੱਕੋ ਜਿਹੀ ਆਉਂਦੀ ਆ ਹਨਾ।
ਹਾਂ ਜੀ ਹਾਂ, ਪੂਰੀ ਮੋਟੀ ਧਾਰ ਹੈ ਜੀ।
ਨਾਲੇ ਗੱਲਾਂ ਬਾਈ ਦੋ ਹੋ ਗਈਆਂ, ਨਾਲੇ ਬੱਚਾ ਵੀ ਸਾਂਭਣ ਵਾਲਾ ਆ ਗਿਆ, ਬੈੜ ਨੇ ਵੀ ਦੁੱਧ ਦੇਣਾ ਕਿ ਨਹੀਂ।
ਹਾਂ ਜੀ ਹਾਂ। ਬਾਕੀ ਐਂ ਡਾਕਟਰ 6 ਮਹੀਨਿਆਂ ਨੂੰ ਕੋਈ ਗੱਭਣ ਤੋਕੜ ਚੈੱਕ ਪਾਸ ਹੋ ਕੇ ਉਹਨੇ ਦੀ ਨੇ ਫਿਰ ਵਿਕ ਜਾਣਾ।
ਸਹੀ ਗੱਲ ਆ। ਪਹਿਲੀ ਗੱਲ ਤਾਂ ਯਾਰ ਦੁੱਧ ਹੀ ਬੜਾ ਚਿੱਟਾ ਹੈ ਨਾ।
ਹਾਂ ਜੀ ਹਾਂ, ਮੱਝਾਂ ਨਾਲ ਦਾ ਹੀ ਦੁੱਧ ਆ ਜੀ।
ਮੈਨੂੰ ਲੱਗਦਾ ਮਿੰਟ ਵੀ ਨਹੀਂ ਲੱਗਦਾ ਜਿਸ ਹਿਸਾਬ ਨਾਲ ਚਵਾਈ ਆ ਹਨਾ।
ਨਾ ਨਾ ਜੀ। ਹਾਂ ਜੀ ਹਾਂ, ਬਾਕੀ ਐ ਚੋਈ ਕੋਈ ਮਰਜ਼ੀ ਆਵੇ, ਬੱਚਾ ਚੋਲੇ ਭਾਵਾਂ ਦੀ ਕੋਈ ਤਾਂ ਨਹੀਂ, ਲੱਤ ਤਾਂ ਮਾਰਨ ਵਾਲੀ ਹੈ ਹੀ ਨਹੀਂ ਜੀ।
ਇੰਨੀ ਠੰਡੀ ਸੀ। ਸਹੀ ਗੱਲ ਆ ਬਾਈ, ਚਾਹੇ ਬੱਚਾ ਚੋਲੇ ਕਰਮਾਂ ਨੂੰ ਇਹ ਨਹੀਂ ਹੈਗਾ ਵੀ ਲੱਤ ਸੜ ਕਰੂਗੀ। ਲੈ ਚੱਕ ਲਈ ਕਰਮ ਵਾਲੀ ਬਾਲਟੀ ਹਨਾ ਤਾਂ।
ਹਾਂ ਜੀ ਹਾਂ। ਬਾਲਟੀ ਬਾਕੀ ਆਪਣੀ ਜੀ ਐ ਨੀ ਨਾ ਵਪਾਰੀਆਂ ਵਾਂਗੂ 5 ਕਿਲੋ ਵਾਲੀ ਹੈ, 13 ਕਿਲੋ ਦੀ ਬਾਲਟੀ ਹੈ ਜੀ।
ਠੀਕ ਹੈ ਬਾਈ, ਵੱਡੀ ਬਾਲਟੀ ਆ ਗਈ ਹੈ ਨਾ, ਪੂਰੀ ਵੱਡੀ ਆ ਬਾਲਟੀ, ਕਾਦੀ ਬਾਲਟੀ ਮੰਨੋ ਯਾਰ ਇੱਕ ਤਰ੍ਹਾਂ ਦਾ ਹਨਾ।
ਹਾਂ। ਹਾਂ ਜੀ ਹਾਂ। ਹਾਂ ਜੀ।
ਭਾਵੇਂ ਕੱਲਾ ਚੋਲੋ ਬਾਈ, ਭਾਵੇਂ ਦੋ ਜਾਣੇ ਚੋਲੋ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ, ਦੋਵਾਂ ਪਾਸੇ ਬਹਾ ਕੇ ਚਬਾਉਂਦੀ ਆ ਕਿ ਨਹੀਂ ਬਾਈ।
ਹਾਂ ਜੀ ਹਾਂ।
ਤੇ ਜਿਹੜਾ ਮੁੱਲ ਆ ਬਾਈ ਉਹ ਵੀ ਜਮਾਂ ਫਿਕਸ ਹੀ ਆ ਇਹਦਾ ਕਿ ਨਹੀਂ।
ਹਾਂ ਜੀ, ਫਿਕਸ ਹੀ ਆ ਬਸ।
ਮੈਂ ਕਹਿਣਾ ਯਾਰ ਪੂਣੀ ਬਣਾਉਂਦੀ ਜਾਂਦੀ ਆ ਲੇਵੇ ਦੀ ਹਨਾ।
ਹਾਂ ਜੀ ਹਾਂ, ਐ ਲੱਗੂ ਵੀ ਇੰਨਾ ਦੁੱਧ ਹੋਊ ਇਹਦੇ ਥੱਲੇ ਚੋ ਕੇ ਜੀ।
ਹੈ ਬਾਈ।
ਚੋ ਕੇ ਐ ਲੱਗੂ ਵੀ ਲੇਵਾ ਜਮੀ ਝਾੜ ਜਾਂਦੀ ਐ, ਨਹੀਂ ਵੀ ਉਨੀ ਆ ਡੋਕਲ ਜੀ ਰਹੇ ਐ ਨਹੀਂ ਹੈਗੀ।
ਸਹੀ ਗੱਲ ਆ ਬਾਈ, ਐ ਲੱਗਦੀ ਨਹੀਂ ਹਨਾ ਬਾਈ।
ਹਾਂ ਹਾਂ, ਬੱਚੇ ਨੂੰ ਛੱਡ ਦੇ, ਕੋਈ ਗੱਲ ਨਹੀਂ।
ਛੱਡਣਾ ਛੱਡ ਵੀ ਦੋ ਬਾਈ।
ਹਾਂ।
ਠੰਡੀ ਸੀਲ ਦੇਖੋ ਯਾਰ ਹਨਾ, ਫੁੱਲ ਆ ਗਈ ਬਾਈ।
ਹਾਂ ਜੀ।
ਤੇ ਮਿਣੋਗੇ ਬਾਈ?
ਹਾਂ ਜੀ, ਮਿਣਾਂਗੇ।
ਠੀਕ ਹੈ ਬਾਈ।
ਇੱਕ। ਟੁੱਟਾ ਹੋਇਆ ਬਾਈ, ਹੈ ਨਾ? 8 ਕਿਲੋ ਹੋ ਗਿਆ ਬਾਈ। ਠੀਕ ਹੈ ਬਾਈ। ਭਾਵੇਂ ਬਾਈ ਤੜਕੇ ਵੀ ਚਵਾਈ ਕਰਕੇ ਦੇਖ ਸਕਦੇ ਹੋ, ਭਾਵੇਂ ਤੁਸੀਂ ਲਾਈਵ ਤੇ ਉਹ ਕਰਦੇ ਹੋ, ਹਨਾ?
ਹਾਂ ਜੀ, ਹਾਂ।
ਹਾਂ, ਜੇ ਕੋਈ ਮੰਨ ਕੇ।
ਭਾਵੇਂ ਆਨਲਾਈਨ ਮੰਗਾ ਲੇ ਜੀ ਕੋਈ ਸਿੱਧੀ, ਤਾਂ ਵੀ ਕੋਈ ਨੁਕਸ ਵਾਲੀ ਗੱਲ ਨਹੀਂ ਵੀ ਜਾਂ ਦੁੱਧ ਘੱਟ ਵੱਧ ਹੋਊ।
ਠੀਕ ਹੈ ਬਾਈ।
ਹਾਂ ਜੀ ਹਾਂ।
ਕੁਛ ਬਾਈਆਂ ਨੇ ਬਾਈ ਬੱਚੇ ਨੂੰ ਚੁੰਘਾਤਾ, ਬਾਕੀ ਦੁੱਧ ਚੰਗਾ ਦੇਖੋ ਕਿੰਨਾ ਆ ਗਿਆ ਕਿ ਨਹੀਂ?
ਹਾਂ ਜੀ ਹਾਂ।
ਸਹੀ ਗੱਲ ਆ ਬਾਈ। ਤੇ ਆਪਾਂ ਹੁਣ ਦਿਖਾਉਣਾ ਤੁਹਾਨੂੰ ਲੇਵੇ ਦੀ ਜਮਾ ਪੂਣੀ ਬਣਾਤੀ ਕਰਮ ਵਾਲੇ ਨੇ, ਜਮਾ ਝਾੜ ਗਈ ਲੇਵਾ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵਹਿੜਾਂ 'ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।